ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਦਾ ਇੱਕ ਛੋਟਾ ਜਿਹਾ ਟੌਪਿਕ ਲੈ ਕੇ ਆਏ ਆ ਦੁੱਧ ਵਧਾਉਣ ਤੇ। ਦੁੱਧ ਵਧਾਉਣ ਤੇ ਛੋਟਾ ਜਿਹਾ ਫਾਰਮੂਲਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ। ਉਹ ਆਪਾਂ ਦੇਣਾ ਕਿਹੜੇ ਪਸ਼ੂਆਂ ਨੂੰ ਆ? ਜਿਹੜੇ ਚੰਗੀ ਲੈਣ ਵਾਲੇ ਪਸ਼ੂ ਆਪਣੇ, ਵੀ ਫਰਜ਼ ਕਰੋ ਆਪਣੀ ਮੱਝ 20 ਲੀਟਰ ਵਾਲੀ ਆ ਜਾਂ 15 ਲੀਟਰ ਵਾਲੀ ਆ, ਜਾਂ ਆਪਣੀ ਗਊ ਆਪਣੀ ਹੈਗੀ ਆ 25 ਲੀਟਰ ਵਾਲੀ ਜਾਂ 24 ਲੀਟਰ ਵਾਲੀ ਆ, ਉਹ ਇੱਕੇ ਦਮ ਭਾਈ ਦੁੱਧ ਘਟ ਜਾਂਦੀ ਆ। ਕਈ ਵਾਰੀ ਨਸਲ ਉਹਦੀ ਚੰਗੀ ਹੁੰਦੀ ਆ, ਦੁੱਧ ਦੀ ਕੁਆਲਿਟੀ ਚੰਗੀ ਹੁੰਦੀ ਆ, ਤੋਂ ਕਿਸੇ ਵਜ੍ਹਾ ਦੇ ਨਾਲ ਦੁੱਧ ਘਟ ਜਾਂਦੀ ਹੈਗੀ। ਉਦੋਂ ਆਪਾਂ ਇੱਕ ਛੋਟਾ ਜਿਹਾ ਫਾਰਮੂਲਾ ਤੁਹਾਨੂੰ ਦੱਸਦੇ ਆ ਵੀ ਉਹ ਤੁਸੀਂ ਦੇ ਦੇਣਾ ਤੇ ਉਹ ਪੀਕ ਦੁੱਧ ਤੇ ਦੁਬਾਰੇ ਉਸੇ ਲੈਵਲ ਤੇ ਆ ਜੂਗੀ, ਲੈਵਲ ਉਹਦਾ ਇਹ ਡਾਊਨ ਨਹੀਂ ਹੋ ਜੂਗਾ। ਆਓ ਦੱਸੀਏ ਹੁਣ ਆਪਾਂ ਤੁਹਾਨੂੰ ਕੀ ਦੇਣਾ। ਆਪਾਂ ਕੀ ਕਰਨਾ ਹੈਗਾ, ਗੁੜ ਲੈ ਲੈਣਾ 200 ਗ੍ਰਾਮ, ਮੇਥੀ ਦਾਣਾ ਲੈ ਲੈਣਾ 50 ਗ੍ਰਾਮ, ਦੇਸੀ ਘਿਓ ਲੈ ਲੈਣਾ ਹੈਗਾ 120 ਗ੍ਰਾਮ। ਇਹ ਜੇ ਹੋ ਸਕਿਆ ਮੇਰੇ ਵੀਰ, ਜੇ ਤਾਂ ਘਰੇ ਮੱਝਾਂ ਦਾ ਬਣਿਆ ਵਾ ਤਾਂ ਮੱਝਾਂ ਦਾ, ਜੇ ਅਗਰ ਮੱਝਾਂ ਨਾਲੋਂ ਕਿਸੇ ਵੀਰ ਭਰਾ ਕੋਲੇ ਗਾਂ ਦਾ ਬਣਿਆ ਵਾ, ਉਹ ਫਾਰਮੂਲਾ ਵੱਧ ਕੰਮ ਕਰੂਗਾ। ਸੌਂਫ ਆਪਾਂ ਲੈਣੀ ਹੈਗੀ 100 ਗ੍ਰਾਮ। ਸੌਂਫ ਆਪਾਂ ਕਿਹੜੀ ਲੈਣੀ ਆ? ਸੌਂਫ ਆਪਾਂ ਲੈਣੀ ਆ ਮੋਟੀ, ਬਿਨਾਂ ਰੰਗ ਤੋਂ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਬੋਲਦਾ ਹੈ, ਭਾਈ ਸੌਂਫ ਲੈਣ ਗਏ ਹੋ, ਰੰਗ ਵਾਲੀ ਮੇਰੇ ਵੀਰ ਨਾ ਲਿਆਓ। ਤੇ ਜਮੈਣ ਆਪਾਂ ਲੈਣੀ ਹੈਗੀ ਬਰੀਕ ਵਾਲੀ। ਇਹ ਜਮੈਣ ਭਾਈ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਜਮੈਣ ਸੁੱਕੀ ਹੁੰਦੀ ਆ, ਇੱਕ ਜਮੈਣ ਧੋਤੀ ਹੁੰਦੀ ਆ। ਉਹਦੇ ਵਿੱਚ ਕੁਆਲਿਟੀ ਦਾ ਫਰਕ ਹੁੰਦਾ ਹੈਗਾ। ਇਹ ਜਮੈਣ ਵੀ ਦੋ ਤਰ੍ਹਾਂ ਦੀ ਆਉਂਦੀ ਆ ਤੁਹਾਨੂੰ। ਇਹ ਕੀ ਕਰਦੇ ਆ, ਧੋ ਕੇ ਜਮੈਣ ਗਿੱਲੀ ਹੋ ਜਾਂਦੀ ਆ, ਅਗਰ ਤੁਸੀਂ ਉਹਨੂੰ ਸੁਕਾਓਗੇ 200 ਗ੍ਰਾਮ ਦੀ ਇਹ 150 ਗ੍ਰਾਮ ਹੀ ਰਹਿ ਜਾਂਦੀ ਆ। ਉਹਨੂੰ ਕਹੇ ਮੇਰਾ ਵੀਰ ਜਮੈਣ ਮੈਨੂੰ ਦੇ, ਤੂੰ ਬਹੁਤ ਵਧੀਆ ਕੁਆਲਿਟੀ ਦੀ ਜਮੈਣ ਦੇ। ਉਹ ਜਮੈਣ ਆਪਾਂ ਲੈਣੀ ਆ 30 ਗ੍ਰਾਮ। 30 ਗ੍ਰਾਮ ਦੀ ਬਜਾਏ ਆਪਾਂ 50 ਗ੍ਰਾਮ ਵੀ ਇਹ ਮੌਕੇ ਮੁਤਾਬਕ ਪਾ ਸਕਦੇ ਆ। ਇਹਨੂੰ ਆਪਾਂ ਸਾਰੇ ਨੂੰ ਫਾਰਮੂਲੇ ਨੂੰ ਇੱਕ ਖੁਰਾਕ ਬਣਾ ਲਈ। ਇੱਕ ਖੁਰਾਕ ਬਣਾ ਕੇ ਆਪਾਂ ਜਿਹੜਾ ਆਪਣਾ ਪਸ਼ੂ ਪੀਕ ਤੇ ਦੁੱਧ ਤੇ ਚੱਲ ਰਿਹਾ ਸੀ, ਉਹ ਡਾਊਨ ਹੋ ਗਿਆ। ਪਹਿਲੇ ਹਫਤੇ ਭਾਈ ਇਹਨੂੰ ਤੁਸੀਂ ਕਮ ਸੇ ਕਮ 3 ਜਾਂ 4 ਦਿਨ ਦਿਓ, ਉਹ ਤੁਹਾਡਾ ਉਹਦਾ ਲੈਵਲ ਚੌਥੇ ਦਿਨ ਬਿਲਕੁਲ ਓਕੇ ਹੋ ਜੂ। ਫਿਰ ਆਪਾਂ ਅਗਲਾ ਆ ਗਿਆ ਆਪਣਾ ਅਗਲਾ ਹਫਤਾ। ਅਗਲੇ ਹਫਤੇ ਆਪਾਂ ਦਿਨ ਦੋ ਰੱਖ ਲਓ, ਇੱਕ ਐਤਵਾਰ ਰੱਖ ਲਓ, ਇੱਕ ਬੁੱਧਵਾਰ ਰੱਖ ਲਓ, ਤੇ 2 ਦਿਨ ਆਪਾਂ ਉਹਨੂੰ ਫੇਰ ਦੇ ਦੇਣਾ। ਫੇਰ ਆਪਾਂ ਕੀ ਕਰਨਾ, ਜਦੋਂ ਅਗਲੇ ਐਤਵਾਰ ਫੇਰ ਅਗਲਾ ਵੀਕ ਆ ਗਿਆ, ਉਦੋਂ ਆਪਾਂ ਇਕੱਲੇ ਬੁੱਧਵਾਰ ਦੇ ਦੇਣਾ। ਫੇਰ ਆਪਾਂ ਬੁੱਧਵਾਰ ਇਹਨੂੰ ਆਪਾਂ ਦੋ ਹਫ਼ਤੇ ਆਪਾਂ ਇਹਨੂੰ ਇਹ ਫਾਰਮੂਲਾ ਫੇਰ ਦੇਣਾ। ਆਪਣਾ ਇੱਕ ਮਹੀਨੇ ਦੇ ਵਿੱਚ ਕਿੰਨਾ ਕੁ ਭਾਈ ਖਰਚਾ ਆਇਆ, ਹੁਣ ਤੁਸੀਂ ਲਾ ਲਓ। ਗੁੜ ਵੀ ਸਸਤਾ ਹੈ, ਮੇਥੀ ਦਾਣਾ ਦਾ ਵੀ ਕੋਈ ਜ਼ਿਆਦਾ ਖਰਚਾ ਨਹੀਂ, ਖਰਚਾ ਆਇਆ ਆਪਣੇ ਕੋਲੇ ਘਿਓ ਤੇ।
ਕੱਲਾ ਆਪਣਾ ਘਿਓ ਤੇ ਖਰਚਾ ਆਇਆ ਹੈਗਾ। ਜੇ ਆਪਾਂ ਮੰਨ ਵੀ ਲੱਗੇ ਵੀ ਆਪਣਾ 200 ਰੁਪਿਆ ਖਰਚਾ ਵੀ ਆ ਗਿਆ, ਅਗਰ 200 ਰੁਪਿਆ ਖਰਚਾ ਆ ਗਿਆ ਤੇ ਦੁੱਧ ਕਿੰਨਾ ਭਾਈ ਆਪਣਾ ਉੱਡ ਗਿਆ। ਦੁੱਧ ਜੇ ਅੱਜ ਮੰਨ ਲਈਏ ਵੀ ਇੱਕ ਮਹਿੰ ਦਾ ਦੁੱਧ ਹੈਗਾ, ਮਹਿੰ ਦਾ 70 ਰੁਪਏ ਜਾਂ 65 ਰੁਪਏ ਜਿਸ ਵੀਰ ਭਰਾ ਦਾ ਜਾਂਦਾ ਹੈਗਾ, ਅਗਰ ਉਹ 2 ਕਿਲੋ ਦੁੱਧ ਉੱਡ ਗਿਆ ਤਾਂ ਸਮਝ ਲੈ ਇਹਦੀਆਂ ਚਾਰ ਖੁਰਾਕਾਂ ਬਣ ਗਈਆਂ 2 ਕਿਲੋ ਦੁੱਧ ਦੀਆਂ ਹੀ। ਇਹ ਭਾਈ ਜ਼ਰੂਰ ਦਿਓ। ਛੋਟਾ ਜਿਹਾ ਫਾਰਮੂਲਾ ਅੱਜ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਆਇਆ ਹੈਗਾ ਇਹ। ਔਰ ਸਰਦੀ ਦੇ ਵਿੱਚ ਤਾਂ ਖਾਸ ਕਰਕੇ ਤੁਸੀਂ ਇਹ ਜਦੋਂ ਮੇਰਾ ਬਣਿਆ ਵਾ ਫਾਰਮੂਲਾ ਦਿਓਗੇ, ਬਿਲਕੁਲ ਓਕੇ ਆ। ਕਾਫੀ ਭਰਾਵਾਂ ਦੇ ਕਮੈਂਟ ਆਉਂਦੇ ਸੀ, ਬਾਬਾ ਜੀ ਜਿਵੇਂ ਸਰਦੀ ਦੇ ਵਿੱਚ ਸਾਡਾ ਦੁੱਧ ਬਹੁਤ ਘਟਿਆ, ਉਹ ਤੇ ਸਾਨੂੰ ਇੱਕ ਚੰਗੀ ਵਧੀਆ ਕੁਆਲਿਟੀ ਵਾਲੀ ਸਾਨੂੰ ਵੀਡੀਓ ਬਣਾ ਕੇ ਦਿਓ। ਭਾਈ ਅੱਜ ਤੁਹਾਡੇ ਵਾਸਤੇ ਕੁਆਲਿਟੀ ਵਾਲੀ ਵੀਡੀਓ ਬਣਾਈ ਆ। ਇਹ ਮੇਰੇ ਆਖੇ ਲੱਗ ਕੇ 4 ਦਿਨ ਦਿਓ, ਫਿਰ 2 ਦਿਨ ਦਿਓ, ਫਿਰ ਇੱਕ ਇੱਕ ਦਿਨ ਹਫਤੇ 'ਚ ਜ਼ਰੂਰ ਦਿਓ ਔਰ ਤੁਹਾਡਾ ਪੂਰਾ ਦੁੱਧ ਤੇ ਆ ਜਾਊਗਾ। ਤੇ ਅੱਜ ਦੀ ਵੀਡੀਓ ਬਣਾਈ ਦੁੱਧ ਵਧਾਉਣ ਤੇ, ਮੇਰੇ ਵੀਰ ਭਰਾਵਾਂ ਦੇ ਕਹਿਣ ਦੇ ਉੱਤੇ ਵੀਡੀਓ ਬਣੀ ਤੇ ਵੇਖਣ ਵਾਲਿਆਂ ਦਾ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।